ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਵੀ ਜਸਕਰਨ, ਕੀ ਹਾਲ ਨੇ? ਠੀਕ ਹੈ?
ਹਾਂ।
ਉਮੀਦ ਕਰਦੇ ਹਾਂ ਆਪਣੇ ਵਿਊਅਰ ਵੀ ਠੀਕ ਠਾਕ ਹੋਣਗੇ। ਅੱਜ ਜਸਕਰਨ ਦੇ ਕਹਿਣ ਤੇ ਰਸਤਾ ਬਦਲਿਆ। ਜਸਕਰਨ ਕਹਿੰਦਾ ਨਵੇਂ ਰਸਤੇ ਤੇ ਜਾਣਾ ਹੈ। ਜਸਕਰਨ, ਕਿੱਦਾਂ ਲੱਗਿਆ?
ਵਧੀਆ ਲੱਗਿਆ।
ਕੱਸੀ ਤੇ ਨਾਲ ਨਾਲ ਹੈ। ਠੰਡ ਹੋ ਗਈ ਹੈ ਨਾ ਬਹੁਤ ਜ਼ਿਆਦਾ। ਦੇਖ, ਧੁੰਦ ਵੀ ਆ ਰਹੀ ਹੈ ਜਸਕਰਨ, ਮਾੜੀ ਮਾੜੀ, ਦੇਖ ਪਿੱਛੇ, ਹਨਾ? ਅੱਜ ਸ਼ਾਇਦ ਧੁੰਦ ਪਵੇ ਸ਼ਾਮ ਨੂੰ, ਹਨਾ? ਹਵਾ ਚੱਲ ਰਹੀ ਹੈ ਤਕਰੀਬਨ ਥੋੜੀ ਥੋੜੀ, ਕਿ ਨਹੀਂ?
ਬੱਦਲ ਵੀ ਹੋ ਗਏ।
ਬੱਦਲ ਤਾਂ ਹੈਗੇ ਹੀ ਆ। ਕੱਲ ਦੀ ਧੁੱਪ ਨਹੀਂ ਨਿਕਲੀ ਹੈਗੀ। ਜਸਕਰਨ, ਅੱਜ ਕਿੰਨੇ ਦਿਨਾਂ ਬਾਅਦ ਆਇਆ ਤੂੰ?
ਮੈਂ ਤਾਂ ਬਹੁਤ ਦਿਨਾਂ ਬਾਅਦ ਆਇਆ ਜੀ।
ਪਹਿਲਾਂ ਕਾਹਤੋਂ ਨਹੀਂ ਆਇਆ? ਛੁੱਟੇ ਛੁੱਟੇ ਰੈਸਟ ਕੀਤੀ ਆ?
ਹੋਰ।
ਠੰਡ ਜ਼ਿਆਦਾ ਸੀ, ਠੰਡ ਤਾਂ ਹੁਣ ਵੀ ਬਹੁਤ ਜ਼ਿਆਦਾ ਹੈ ਜਸਕਰਨ।
ਹਾਂ। ਬਸ ਹੈ ਉਹ ਸਕੂਲ ਵਾਲੇ ਕੰਮ ਨਹੀਂ ਦੇ ਸਕਦੇ।
ਕੰਮ?
ਜੇ ਉਹ ਛੁੱਟੀ, ਅਸੀਂ ਰੋਜ਼ ਕੰਮ ਕਰਦੇ ਰਹਿੰਦੇ ਹਾਂ। ਉਹ ਵੀ ਨਹੀਂ ਕਰਨ ਦਿੰਦੇ ਖੇਡਣ ਖੂਡਣ ਨੂੰ।
ਖੇਡਣ ਦਿੰਦੇ ਨਹੀਂ ਹੈਗੇ?
ਹੋਰ ਕੰਮ।
ਨਾ ਪੁੱਤ, ਹੁਣ ਫਿਰ ਤੁਹਾਡੇ ਪੇਪਰ ਨੇੜੇ ਆ ਨਾ, ਫਾਈਨਲ ਪੇਪਰ ਨੇੜੇ ਆ ਤੁਹਾਡੇ ਹੁਣ, ਤਾਂ ਕਰਕੇ ਹੁਣ ਤੁਹਾਨੂੰ ਪੜ੍ਹਾਉਂਦੇ ਜ਼ਿਆਦਾ। ਇਸੇ ਕਾਰਨ। ਠੀਕ ਹੈ ਕਿ ਨਹੀਂ? ਕਦੇ ਤੁਹਾਡੇ ਮਾਰਚ 'ਚ ਹੋਣਗੇ, ਫਰਵਰੀ 'ਚ ਹੋਣਗੇ?
ਉਹ 'ਚ ਕਹਿੰਦਾ।
ਫਰਵਰੀ ਲਾਸਟ 'ਚ ਹੋਣਗੇ। ਖੂਹ। ਪਹਿਲਾਂ ਖੂਹ ਹੁੰਦੇ ਸੀਗੇ, ਹਨਾ?
ਪਾਣੀ ਹੁੰਦਾ ਸੀ ਉਹ 'ਚ।
ਪਾਣੀ ਹੁੰਦੇ ਸੀ ਪਹਿਲਾਂ, ਖੂਹ 'ਚ ਪਾਣੀ ਕੱਢਦੇ ਹੁੰਦੇ ਸੀ ਲੋਕ।
ਹੁਣ ਹੈ ਨਹੀਂ।
ਨਹੀਂ, ਪਾਣੀ ਬਹੁਤ ਨੀਚੇ ਚਲਾ ਗਿਆ ਪੁੱਤ ਹੁਣ ਤਾਂ। ਤੇ ਇੱਕ ਖਬਰ ਸੁਣੀ ਜਸਕਰਨ ਕੱਲ?
ਹਾਂ।
ਕਹਿੰਦੇ ਵੀ ਟਰਾਂਸਪੋਰਟ ਵਾਲਿਆਂ ਨੇ, ਟਰੱਕਾਂ ਵਾਲੇ ਡਰਾਈਵਰਾਂ ਨੇ ਉਹ ਹੜਤਾਲ ਕੀਤੀ ਜਿਹੜੀ, ਹੈਨਾ?
ਕੀ?
ਹੜਤਾਲ ਕੀਤੀ ਹੈ ਕੱਲ।
ਕੀ?
ਕੱਲ ਨਾ ਜਸਕਰਨ, ਟਰਾਂਸਪੋਰਟਰਾਂ ਦੀ ਮਤਲਬ ਉਹ ਸੀਗੀ, ਸਟ੍ਰਾਈਕ ਸੀਗੀ। ਤੇ 2-3 ਦਿਨ ਹੋ ਗਏ।
ਹਾਂ।
ਤੇ ਪੈਟਰੋਲ ਡੀਜ਼ਲ ਦੀ ਕਿੱਲਤ ਆ ਗਈ। ਲੋਕਾਂ ਨੇ ਕੱਲ ਲਾਈਨਾਂ ਲਾ ਲਈਆਂ ਉੱਥੇ ਪੈਟਰੋਲ ਪੰਪਾਂ ਤੇ। ਮਤਲਬ ਜੇ ਐਦਾਂ ਹੀ ਪਾਣੀ ਖਤਮ ਹੋ ਗਿਆ ਆਪਣੇ, ਫੇਰ ਆਪਾਂ ਕੀ ਕਰਾਂਗੇ? ਫੇਰ ਕਿੱਥੇ ਲਾਈਨਾਂ ਲਾਉਣਗੇ ਲੋਕ? ਫੇਰ ਕਿੱਧਰ ਨੂੰ ਜਾਣਗੇ? ਤੋ ਇਸ ਲਈ ਐਂ ਵੀ ਪਾਣੀ ਜਿੰਨਾ ਹੋ ਸਕੇ ਬਚਾਓ। ਆਪਾਂ ਵੀ ਬਚਾਈਏ। ਆਪਾਂ ਵੀ ਬਹੁਤ ਫਾਲਤੂ, ਘਰਾਂ 'ਚ ਵੀ ਬਹੁਤ ਫਾਲਤੂ ਯੂਜ਼ ਕਰਦੇ ਹਾਂ ਆਪਾਂ, ਹਨਾ? ਘਰਾਂ ਦੇ ਵਿੱਚੋਂ ਡੋਲੀ ਜਾਂਦੇ ਹਾਂ ਪਾਣੀ ਆਪਾਂ, ਗੱਡੀਆਂ ਧੋਨੇ ਆ, ਵੋ ਆ, ਹਨਾ? ਕੱਪੜੇ ਕੁੱਪੜੇ ਧੋਣ ਤੇ ਜ਼ਿਆਦਾ, ਹਨਾ, ਉਹ ਡੋਲ ਦਿੰਦੇ ਆ ਪਾਣੀ। ਆਪਾਂ ਵੀ ਸਾਰੇ ਪਾਸਿਓਂ ਬਚਾਈਏ ਪਾਣੀ, ਮਤਲਬ ਕਹਿਣ ਤੋਂ ਭਾਵ ਆ।
ਹਾਂ।
ਆ ਕੱਸੀ ਜਮਾ ਸੁੱਕੀ ਪਈ ਹੈ ਜਸਕਰਨ, ਪਾਣੀ ਹੈਗਾ ਇਹ 'ਚ? ਦੇਖੀ।
ਨਾ।
ਦੇਖ ਤਾਂ ਸਹੀ, ਹੈ ਨਹੀਂ?
ਨਹੀਂ ਨਹੀਂ।
ਨਹੀਂ।
ਬਸ ਉਹ ਨਹੀਂ ਅੱਜ।
ਜਦੋਂ ਮੈਂ ਛੋਟਾ ਹੁੰਦਾ ਜਸਕਰਨ ਇੱਥੇ ਨਹਾਉਂਦਾ ਬਹੁਤ ਹੁੰਦਾ ਸੀ ਕੱਸੀ 'ਚ ਮੈਂ।
ਪਾਣੀ ਕਿੰਨਾ ਕੁ ਹੁੰਦਾ ਸੀ?
ਗਰਮੀਆਂ 'ਚ ਬਹੁਤ ਨਜ਼ਾਰਾ ਆਉਂਦਾ ਸੀ।
ਹਾਂ। ਪਾਣੀ ਕਿੰਨਾ ਕੁ ਹੁੰਦਾ ਸੀ ਇਹ 'ਚ?
ਪਾਣੀ ਵਧੀਆ ਹੁੰਦਾ ਸੀ। ਵੀ ਜਸਕਰਨ, ਤੇਰਾ ਐਕਸਰਸਾਈਜ਼ ਪੁਆਇੰਟ ਆਉਣ ਵਾਲਾ, ਲਾਵਾਂਗੇ ਐਕਸਰਸਾਈਜ਼? ਜ਼ਿਆਦਾ ਨਾ ਲਾਈ ਅੱਜ, ਕਈ ਦਿਨਾਂ ਬਾਅਦੋਂ ਆਇਆ ਹਨਾ। ਹਨਾ, ਠੰਡ ਬਹੁਤ ਹੈ, ਠੰਡੀ ਹਵਾ ਚੱਲਦੀ ਆ ਨਾ ਕਿੰਨੀ। ਚੱਲ ਐਕਸਰਸਾਈਜ਼ ਲਾ ਕੇ ਹੋ ਜੂ ਸੈੱਟ ਕੰਮ। Good good good. ਲੱਗ ਗਈ ਐਕਸਰਸਾਈਜ਼? ਦਮ ਚੜ ਗਿਆ ਹੈਂ? ਠੀਕ ਰਿਹਾ?
ਹਾਂ। ਮੇਰੇ ਪੈਰ ਦਰਦ ਕਰੀ ਜਾਂਦੇ ਆ।
ਦਰਦ ਕਰੀ ਜਾਂਦਾ ਪੈਰ? ਕੋਈ ਨਹੀਂ, ਹੋ ਜੂ ਠੀਕ। ਲਓ ਜੀ, ਆਪਾਂ ਹੋ ਗਏ ਸਟੂਡੀਓ ਨੂੰ ਤਿਆਰ। ਜਸਕਰਨ ਇੱਧਰ ਪਤੰਗ ਚੜਾਉਣ ਲੱਗ ਗਿਆ ਸਵੇਰੇ ਸਵੇਰੇ ਹੀ। ਤੈਨੂੰ ਠੰਡ ਨੀ ਲੱਗਦੀ ਜਸਕਰਨ ਓਏ? ਹੈਂ? ਕਿਉਂ?
ਨਾ।
ਚੜ ਗਿਆ ਪਤੰਗ? ਨੀਵਾਂ ਯਾਰ ਹਾਲ ਤਾਂ। ਹੈ ਜਸਕਰਨ, ਬੋਲ। ਕਿੱਦਾਂ?
ਠੀਕ ਹੈ।
ਠੀਕ ਹੈ। ਇੱਕ ਵਾਰ ਤਾਂ ਇੱਧਰ ਮੂੰਹ ਤਾਂ ਘੁਮਾ ਦੇ ਕੈਮਰੇ 'ਚ, ਦੇਖੀ। ਹੈਲੋ ਹੈ ਤਾਂ ਬੋਲ ਦੇ ਇੱਧਰ।
ਹੈਲੋ।
ਚੱਲ ਮੈਂ ਚੱਲਿਆ ਸ਼ਾਪ ਤੇ ਫਿਰ। Okay, bye, good.
ਬਸੰਤ ਨੂੰ ਲਿਆਵਾਂਗੇ ਆਪਾਂ।
ਬਸੰਤ ਤੋਂ ਪਹਿਲਾਂ, ਬਸੰਤ ਹਾਲੇ ਦੂਰ ਪਈ ਆ ਪੁੱਤ।
ਤੀਜੇ ਮਹੀਨੇ ਚ।
ਦੂਜੇ 'ਚ।
ਦੂਜੇ ਚ ਚੱਲ, ਤੀਜੇ ਮਹੀਨੇ ਪੇਪਰ ਨੇ ਸਾਡੇ।
ਚੱਲ ਠੀਕ ਆ, ਓਕੇ ਬਾਏ।
ਬਾਏ।
ਲਓ ਜੀ, ਚੱਲੇ ਤਿਆਰ ਹੋ ਕੇ ਆਪਾਂ ਸਟੂਡੀਓ, ਕਰਦੇ ਆਂ ਗੱਲਬਾਤ ਜਾ ਕੇ।
ਅੱਜ ਜਸਕਰਨ ਗੁਰਸਰਨ ਦੇ ਸਕੂਲ ਗਏ, ਉਹਨਾਂ ਦੇ ਪੇਪਰਾਂ ਦਾ ਰਿਜਲਟ ਆਉਣਾ ਸੀ।
ਹਾਂ,
ਨਾਲ ਅਸੀਂ ਹਰਕਰਨ ਨੂੰ ਲੈ ਗਏ।
ਹੱਥ ਪਾ ਹੱਥ ਝੂਟੇ।
ਮਾਤੇ ਚੂੜੀਓ ਚੱਕਲੇ, ਚੂੜੀਓ ਚੱਕਲੇ।
ਹਾਂ ਬਈ, ਕੀ ਬਣਿਆ ਹੈ? ਦਿਖਾ।
ਨੰਬਰ ਦੇਖ ਕਿੰਨੇ ਘੱਟ, ਥੋੜੇ ਕੇ ਘੱਟ ਨੇ ਬਸ। ਵਧੀਆ ਕਿ ਨਾ?
ਹੂੰ, ਗੁੱਡ ਨੰਬਰ।
ਹਾਂ।
ਕਿੰਨੇ ਨੰਬਰ ਦੇ?
ਘਰ ਆ ਕੇ ਦੇਖਿਆ, ਘਰੇ ਹੋ ਰਹੀ ਸੀ ਪੰਜੀਰੀ ਦੀ ਤਿਆਰੀ। ਆਪਾਂ ਚਾਹ ਨਾਲ ਖਾਧੀ ਪੰਜੀਰੀ ਤੇ ਅੱਜ ਦਾ ਬਲੌਗ ਇੱਥੇ ਸਮਾਪਤ। ਗੁੱਡ ਬਾਏ, ਸਤਿ ਸ੍ਰੀ ਅਕਾਲ।